ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਵੇਂ ਅੱਜ ਆਪਾਂ ਆਏ ਹੋਏ ਸੀਗੇ ਚੰਡੀਗੜ੍ਹ ਤੇ ਕੱਲ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਸੀਗਾ ਵਲੌਗ, minivlog ਸ਼ੇਅਰ ਕੀਤਾ ਸੀਗਾ ਰੌਕ ਗਾਰਡਨ ਦਾ, ਤੇ ਅੱਜ ਆਪਾਂ ਚੱਲੇ ਆ BIRD PARK ਹਨਾ। ਚੰਡੀਗੜ੍ਹ ਆਏ ਆ ਤੇ ਦੋ ਚਾਰ ਲੋਕੇਸ਼ਨ ਹੋਰ ਦਿਖਾ ਕੇ ਲੈ ਕੇ ਚੱਲਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਹਨਾ। ਤੇ ਖੁਸ਼ੀ ਨੂੰ ਬਹੁਤ ਐਕਸਾਈਟਮੈਂਟ ਸੀਗੀ ਇੱਥੇ ਆਉਣ ਦੀ, ਤੇ ਇਸੇ ਕਰਕੇ ਖੁਸ਼ੀ ਲਈ ਆਪਾਂ ਇੱਥੇ ਅੱਜ ਆਇਆਂਗੇ, ਠੀਕ ਹੈ ਜੀ। ਆਪਾਂ ਹੁਣ ਟਿਕਟ ਕਾਊਂਟਰ ਤੋਂ ਟਿਕਟ ਲਵਾਂਗੇ। ਟਿਕਟ ਅਡਲਟ ਅਡਲਟ ਦੀ ਹੈਗੀ ਹੈਗੀ ਪੰਜਾਹ ਰੁਪਏ ਤੇ ਬੱਚਿਆਂ ਦੀ ਹੈਗੀ ਆ ਪੰਜ ਸਾਲ ਤੋਂ ਉੱਪਰ ਤੀਹ ਰੁਪਏ। ਟਿਕਟ ਤੁਸੀਂ ਕੈਸ਼ ਦੇ ਥਰੂ ਵੀ ਲੈ ਸਕਦੇ ਹੋ, ਆਨਲਾਈਨ ਪੇਮੈਂਟ ਕਰਕੇ ਵੀ ਲੈ ਸਕਦੇ ਹੋ ਹਨਾ। ਆਪਾਂ ਟਿਕਟਾਂ ਲੈ ਲਈਆਂ ਦੋ, ਤੇ ਹੁਣ ਇਹਦੀ ਟਾਈਮਿੰਗ ਹੈਗੀ ਆ ਤਕਰੀਬਨ ਦਸ ਤੋਂ ਸਾਢੇ ਚਾਰ ਵਜੇ ਤੱਕ। ਤੇ ਮੰਡੇ ਆਫ ਹੁੰਦਾ ਗਾ, ਸੰਡੇ ਓਪਨ ਹੁੰਦਾ ਬਟ ਮੰਡੇ ਆਫ ਹੁੰਦਾ ਹਨਾ। ਆਪਾਂ ਹੁਣ ਪਹੁੰਚ ਗਏ ਮੇਨ ਗੇਟ ਤੇ। ਮੇਨ ਗੇਟ ਤੇ ਐਂਟਰੀ ਕਰਨ ਤੋਂ ਬਾਅਦ ਆਪਾਂ ਟਿਕਟ ਕਰਾਵਾਂਗੇ ਚੈੱਕ। ਟਿਕਟਾਂ ਵਗੈਰਾ ਚੈੱਕ ਕਰਾਉਣ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਅੱਗੇ ਕੀ ਮਾਹੌਲ ਆ ਹਨਾ। ਤੇ ਕਿਉਂਕਿ ਐਂਟਰ ਕਰਦੇ ਸਾਰ ਐਂ ਲੱਗ ਰਿਹਾ ਸੀ ਜਿਵੇਂ ਛੋਟਾ ਜਿਹਾ ਕੋਈ ਮਿੰਨੀ ਜੰਗਲ ਹੋਵੇ, ਕਿਉਂਕਿ ਜੰਗਲ ਵਾਂਗੂ ਹੀ ਲੱਗ ਰਿਹਾ ਸੀ ਆਲੇ ਦੁਆਲੇ, ਇੰਨੀ ਹਰੀ ਹਰਿਆ ਭਰਿਆ ਮਾਹੌਲ ਸੀਗਾ ਹਨਾ, ਹਰਿਆਵਲ ਹੀ ਹਰਿਆਵਲ ਸੀਗੀ। ਬਹੁਤ ਜ਼ਿਆਦਾ ਪੇੜ ਪੌਦੇ ਲਗਾ ਰੱਖੇ ਸੀਗੇ, ਬਹੁਤ ਜੋ ਮਨ ਨੂੰ ਬਹੁਤ ਵਧੀਆ ਲੱਗ ਰਿਹਾ ਸੀ ਦੇਖਣ ਨੂੰ ਹਨਾ। ਇਹ ਛੋਟਾ ਜਿਹਾ ਐਲੀਫੈਂਟ ਵੀ ਬਣਾ ਰੱਖਿਆ ਸੀ ਤੇ ਬਹੁਤ ਮਤਲਬ ਡੈਕੋਰੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਸੀਗੀ। ਜੇ ਤੁਸੀਂ ਆਪਣੀ ਫੈਮਿਲੀ ਨਾਲ ਇੰਜੋਏ ਕਰਨ ਵਾਸਤੇ ਆਉਣਾ ਚਾਹੁੰਦੇ ਹੋ ਇੱਥੇ, ਤਾਂ ਮੇਰੇ ਹਿਸਾਬ ਨਾਲ ਤਾਂ ਵਧੀਆ ਜਗ੍ਹਾ ਗੀ ਹੈ ਨਾ। ਇੱਕ ਦਿਨ ਦਾ ਟੂਰ ਤੁਹਾਡਾ ਵਧੀਆ ਨਿਕਲ ਸਕਦਾ। ਬੱਚੇ ਇੰਜੋਏ ਵੀ ਕਰਦੇ ਆ ਇੱਥੇ ਆ ਕੇ। ਆ ਸਾਈਡਾਂ 'ਤੇ ਝੂਲੇ ਵਗੈਰਾ ਲਗਾ ਰੱਖੇ ਸੀ, ਆਪਾਂ ਐਕਸਰਸਾਈਜ਼ ਵੀ ਕਰ ਸਕਦੇ ਆ ਹਨਾ। ਬੱਚੇ ਬੱਚੇ ਵੀ ਲੱਗੇ ਹੋਏ ਸੀਗੇ, ਸਾਰੇ ਇੰਜੋਏ ਕਰ ਰਹੇ ਸੀ ਫੁੱਲ। ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿਉਂਕਿ ਮੈਨੂੰ ਜ਼ਿਆਦਾਤਰ ਹਰਿਆਲੀ ਪਸੰਦ ਆ ਤੇ ਇਹੋ ਜਿਹੇ ਮਾਹੌਲ 'ਚ ਆ ਕੇ ਤਾਂ ਬਹੁਤ ਵਧੀਆ ਲੱਗਦਾ ਹੈ ਨਾ, ਖੁਸ਼ੀ ਬਹੁਤ ਮਿਲਦੀ ਆ। ਤੇ ਫਿਰ ਇੱਥੇ ਮੈਂ ਕੁਛ ਕੁ ਫੋਟੋਆਂ ਵਗੈਰਾ ਵੀ ਕਲਿੱਕ ਕਰਵਾਈਆਂ ਕਿਉਂਕਿ ਬਹੁਤ ਸੋਹਣੇ ਗੇਟ ਬਣਾ ਰੱਖੇ ਸੀ ਵੇਲਾਂ ਵੂਲਾਂ ਚਾ ਚਾੜ੍ਹ ਕੇ। ਤੇ ਇਸ ਸਾਈਡ ਬਹੁਤ ਜ਼ਿਆਦਾ ਵੱਡੇ ਵੱਡੇ ਪੌਦੇ ਲਗਾ ਰੱਖੇ ਸੀਗੇ। ਤੇ ਇੱਧਰ ਤਾਂ ਹੁਣ ਦੂਸਰੀ ਸਾਈਡ ਤਾਂ ਪਾਣੀ ਦੀ ਕਿੱਲਤ ਜਿਹੀ ਲੱਗ ਰਹੀ ਸੀ ਮੈਨੂੰ, ਸੁੱਕਿਆ ਪਿਆ ਸੀ। ਇੱਥੇ ਹੁਣ ਡਕਸ ਵਗੈਰਾ ਬਾਹਰ ਬੈਠੀਆਂ ਸੀਗੀਆਂ, ਠੰਡਾ ਮੌਸਮ ਸੀ ਨਾ, ਮੀਂਹ ਦਾ ਮੌਸਮ ਸੀਗਾ, ਤੇ ਇਹ ਵੀ ਇੰਜੋਏ ਕਰ ਰਹੀਆਂ ਸੀ ਫੁੱਲ, ਜੋ ਕਿ ਅੱਖਾਂ ਨੂੰ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਸੀ ਨਜ਼ਾਰਾ। ਤੇ ਕਾਫੀ ਤਰ੍ਹਾਂ ਦੀਆਂ ਡਕਸ ਵਗੈਰਾ ਦੇਖੀਆਂ ਇੱਥੇ। ਤੇ ਫਿਰ ਆਪਾਂ ਚੱਲਾਂਗੇ ਅੱਗੇ। ਅੱਗੇ ਚੱਲ ਕੇ ਮੈਂ ਕੀ ਦੇਖਿਆ ਕਿ ਦੋ ਵੱਡੇ ਵੱਡੇ ਸਟੋਨ, ਮਤਲਬ ਦੋ ਪੱਥਰਾਂ ਨਾਲ ਸੋਹਣੀਆਂ ਸੋਹਣੀਆਂ ਦੋ ਡਕਸ ਬਣਾਈਆਂ ਸੀਗੀਆਂ। ਉਹ ਉਹ ਵੀ ਮਤਲਬ ਕਾਰਾਗਰੀ ਕਹਿ ਲਓ ਹਨਾ ਕਿ ਬਹੁਤ ਵਧੀਆ ਲੱਗ ਰਿਹਾ ਸੀ ਦੇਖਣ ਨੂੰ। ਇੱਕ ਸੋਹਣੀ ਜਿਹੀ ਹੱਟ ਵੀ ਬਣਾ ਰੱਖੀ ਸੀਗੀ ਲੋਕਾਂ ਦੇ ਆਰਾਮ ਨਾਲ ਬੈਠਣ ਵਾਸਤੇ, ਥੋੜ੍ਹਾ ਰੈਸਟ ਕਰਨ ਵਾਸਤੇ, ਕਿਉਂਕਿ ਲੰਮਾ ਰਸਤਾ ਨਾ ਕਾਫੀ ਤੁਰ ਕੇ ਜਾਣਾ ਪੈਂਦਾ ਗਾ। ਤੇ ਇੱਥੇ ਸਾਈਡ ਜੀ 'ਤੇ ਨਾ ਇੱਕ ਜੰਗਲੀ ਮੁਰਗਾ, ਜੰਗਲੀ ਲਾਲ ਮੁਰਗੇ ਦੀ ਪੇਂਟਿੰਗ ਸੀ, ਆਹ ਦੇਖੋ ਹੈ ਨਾ, ਇਹ ਬਣਾ ਰੱਖਿਆ ਸੀ। ਮੈਨੂੰ ਨਹੀਂ ਪਤਾ ਕੀ ਅੰਦਰ ਚੱਲ ਕੇ ਹੈਗਾ ਜਾਂ ਨਾ, ਮਿਲੂ ਜਾਂ ਨਾ, ਬਟ ਇਹ ਇੱਥੇ ਬਿਠਾ ਰੱਖਿਆ ਸੀ ਪਹਿਲਾਂ ਹੀ ਹੈ ਨਾ, ਛਾਪ ਰੱਖਿਆ ਸੀ ਵੀ ਕਿਵੇਂ ਦਾ ਹੁੰਦਾ ਜੰਗਲੀ ਲਾਲ ਮੁਰਗਾ। ਤੇ ਪੇੜ ਪੌਦਿਆਂ ਨਾਲ ਕਟਿੰਗ ਕਰ ਕਰਕੇ ਬਹੁਤ ਸੋਹਣੀਆਂ ਸੋਹਣੀਆਂ ਵਾਲਸ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਬਾਊਂਡਰੀ।
ਤੇ ਮਾਹੌਲ ਬਹੁਤ ਵਧੀਆ ਲੱਗ ਰਿਹਾ ਸੀਗਾ। ਤੇ ਵੈਸੇ ਵੀ ਛੁੱਟੀਆਂ ਕਰਕੇ ਹਰੇਕ ਨੂੰ ਇਹ ਹੁੰਦਾ ਹਨਾ ਵੀ ਚਲੋ ਘੁੰਮ ਫਿਰ ਕੇ ਆਈਏ। ਈਗਲ ਬੈਠੀ ਸੀਗੀ ਫਿਸ਼ ਨੂੰ ਹੱਥ 'ਚ ਫੜੀ ਇੱਥੇ ਹਨਾ। ਤੇ ਹੁਣ ਆਪਾਂ ਚੱਲਾਂਗੇ ਅੱਗੇ, ਅੱਗੇ ਚੱਲ ਕੇ ਦੇਖਦੇ ਹਾਂ ਵੀ ਹੁਣ ਅੱਗੇ ਕਿਹੜੇ ਕਿਹੜੇ ਆਪਾਂ ਨੂੰ ਪੰਛੀ ਵਗੈਰਾ ਦੇਖਣ ਨੂੰ ਮਿਲਣਗੇ। ਵਾਲਸ ਵਗੈਰਾ ਤੇ ਸਾਰੇ ਪੇਂਟਿੰਗ ਕਰੀਆਂ ਹੋਈਆਂ ਸੀਗੀਆਂ, ਜੋ ਕਿ ਬਹੁਤ ਵਧੀਆ ਲੱਗਦੀਆਂ ਸੀਗੀਆਂ ਹਨਾ, ਕਿਉਂਕਿ ਕਿਤੇ ਵੀ ਤੁਸੀਂ ਐਂ ਦੇਖ ਲਓ, ਹਰ ਇੱਕ ਜਗ੍ਹਾ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ ਸੀਗਾ, ਤਰੀਕੇ ਨਾਲ ਹਜੇ ਤੱਕ ਵਧੀਆ ਸਾਂਭ ਰੱਖਿਆ ਸੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਨਾ। ਤੇ ਉਹ ਇੱਥੇ ਇਕੱਲੀ ਇਕੱਲੀ ਹਰ ਇੱਕ ਬਰਡ ਬਾਰੇ ਚੰਗੀ ਤਰ੍ਹਾਂ ਨੌਲੇਜ ਲਈ ਵੱਡੇ ਵੱਡੇ ਪੋਸਟਰ ਵਗੈਰਾ ਲਗਾ ਰੱਖੇ ਸੀ, ਬੈਨਰ ਵਗੈਰਾ। ਤੇ ਅੱਗੇ ਚੱਲ ਕੇ BIRD PARK ਦੀ ਹੋਊਗੀ ਐਂਟਰੀ ਗੇਟ। ਇਹ ਦੇਖੋ, ਇੱਥੇ ਬਹੁਤ ਸਾਰੇ ਲੋਕ ਪਿਕਸ ਵਗੈਰਾ ਕਲਿੱਕ ਕਰਵਾ ਰਹੇ ਸੀਗੇ, ਕਿਉਂਕਿ ਇਹ ਬਹੁਤ ਸੋਹਣਾ ਬਣਾ ਰੱਖਿਆ ਸੀਗਾ। ਐਂਟਰੀ ਗੇਟ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ। ਇਹਦੇ ਨਾਲ ਹੀ ਡਕਸ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਜਿੱਥੇ ਬੱਚੇ ਇੰਜੋਏ ਕਰ ਰਹੇ ਸੀ। ਇੱਥੇ ਫਿਰ ਖੁਸ਼ੀ ਦਾ ਹੈ ਥੋੜ੍ਹਾ ਜਿਹਾ ਫੋਟੋ ਸ਼ੂਟ ਹਨਾ। ਮਤਲਬ ਸੁੱਕੇ ਪੇੜ ਪੌਦਿਆਂ ਨੂੰ ਵੀ ਇੰਨੀ ਵਧੀਆ ਤਰੀਕੇ ਨਾਲ ਸਾਂਭ ਰੱਖਿਆ ਸੀ, ਉਹਨਾਂ ਨੂੰ ਇੰਨੀ ਵਧੀਆ ਸ਼ੇਪ ਨਾਲ ਤਿਆਰ ਕੀਤਾ ਹੋਇਆ ਸੀਗਾ, ਪੇਂਟਿੰਗ ਵਗੈਰਾ ਕਰਕੇ ਹਨਾ, ਜੋ ਕਿ ਬਹੁਤ ਵਧੀਆ ਲੱਗਦਾ ਸੀ ਦੇਖਣ ਨੂੰ। ਤੇ ਮੈਂ ਵੀ ਫਿਰ ਇੱਥੇ ਮੈਂ ਤਾਂ ਸੈਲਫੀਆਂ ਹੀ ਲਈਆਂ ਦੋ ਚਾਰ ਹਨਾ। ਦੋ ਚਾਰ ਫੋਟੋਆਂ ਫੋਟੋਆਂ ਖਿੱਚਣ ਤੋਂ ਬਾਅਦ ਆਪਾਂ ਚੱਲ ਪਏ ਜੀ ਅੱਗੇ। ਅੱਗੇ ਚੱਲ ਕੇ ਦੇਖਦੇ ਹਾਂ ਹੁਣ ਆਪਾਂ ਨੂੰ ਹੋਰ ਨਵਾਂ ਕੀ ਕੁਛ ਦੇਖਣ ਨੂੰ ਮਿਲੂਗਾ ਇੱਥੇ, ਕਿਉਂਕਿ ਜੇ ਤੁਸੀਂ ਬੱਚਿਆਂ ਨੂੰ ਲੈ ਕੇ ਆਉਣਾ ਤਾਂ ਬੱਚਿਆਂ ਨੂੰ ਇੱਕ ਦਿਨ ਲਈ ਵਧੀਆ ਇੰਜੋਇਮੈਂਟ ਲਈ ਵਧੀਆ ਸਾਰਾ ਮੇਨਟੇਨ ਕੀਤਾ ਹੋਇਆ। ਤੇ ਆਪਾਂ ਅੱਗੇ ਆ ਗਏ ਤੇ ਲਵ ਬਰਡ ਬੈਠੇ ਸੀ ਬਹੁਤ ਸੋਹਣੇ ਸੋਹਣੇ। ਇਹਨਾਂ ਲਈ ਅਲੱਗ ਤੋਂ ਇੱਕ ਵਧੀਆ ਪਿੰਜਰਾ ਰੱਖਿਆ ਹੋਇਆ ਸੀਗਾ, ਪਿੰਜਰੇ ਦੇ ਵਿੱਚ ਸਾਰੇ ਰੱਖੇ ਹੋਏ ਸੀਗੇ। ਇਹਨਾਂ ਨੂੰ ਵਧੀਆ ਤਰੀਕੇ ਨਾਲ ਸਾਰਾ ਫੂਡ ਵਗੈਰਾ ਪ੍ਰੋਵਾਈਡ ਹੁੰਦਾ ਇੱਥੇ। ਇੱਕ ਛੋਟੀ ਜਿਹੀ ਚਿੜੀ ਵਿਚਾਰੀ ਮਰੀ ਵੀ ਪਈ ਸੀਗੀ ਅੰਦਰ, ਉਹਦੇ ਤੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਹਨਾ। ਤੇ ਦੇਖਣ ਨੂੰ ਬਹੁਤ ਵਧੀਆ ਲੱਗਦੇ ਸੀ। ਆਮ ਤੌਰ ਤੇ ਹੁਣ ਤਾਂ ਇਹ ਲਵ ਬਰਡ ਤਾਂ ਆਪਣੇ ਇੱਧਰ ਵੀ ਸਾਰੇ ਘਰਾਂ 'ਚ ਵੀ ਰੱਖੇ ਹੁੰਦੇ ਹੈਗੇ ਮੋਸਟਲੀ ਹਨਾ। ਖੁਸ਼ੀ ਵੀ ਡਿਮਾਂਡ ਕਰਦੀ ਹੈ ਇਹਦੀ, ਉਹਨੂੰ ਲਿਆ ਕੇ ਦੇਵਾਂਗੇ ਕਿਸੇ ਦਿਨ। ਜਿਵੇਂ ਦਾ ਉਹ ਪਿੰਜਰਾ ਦੇਖਿਆ, ਸੇਮ ਉਵੇਂ ਦਾ ਹੀ ਇੱਕ ਅੱਗੇ ਵੱਡਾ ਪਿੰਜਰਾ ਹੋਰ ਬਣਾ ਰੱਖਿਆ ਸੀਗਾ। ਇੱਥੇ ਬਹੁਤ ਸੋਹਣੇ ਸੋਹਣੇ ਪੈਰਟ ਵਗੈਰਾ ਰੱਖੇ ਹੋਏ ਸੀਗੇ। ਜਿਵੇਂ ਦੇਖ ਸਕਦੇ ਹੋ ਕਿ ਸੁੱਕੇ ਪੇੜ ਹੁੰਦੇ ਆ ਜਿਹੜੇ, ਉਹਨਾਂ ਨੂੰ ਪ੍ਰੋਪਰਲੀ ਮੇਨਟੇਨ ਕਰਕੇ ਉਹਨਾਂ ਦੇ ਉੱਤੇ ਇਹਨਾਂ ਦੇ ਆਲਣੇ ਵਗੈਰਾ ਟੰਗੇ ਹੋਏ ਸੀਗੇ। ਇਹਨਾਂ ਨੂੰ ਫੂਡ ਪ੍ਰੋਪਰਲੀ ਸਾਰਿਆਂ ਨੂੰ ਮੇਨਟੇਨ ਕਰਕੇ ਰੱਖਿਆ ਸੀਗਾ ਵੀ ਅੰਦਰ ਹੀ ਸਾਰੀ ਫੀਡ ਵਗੈਰਾ ਅੰਦਰ ਹੀ ਸੀ ਕਿ ਬਾਹਰ ਜਾਣ ਦੀ ਲੋੜ ਨਾ ਪਵੇ। ਅੰਦਰ ਬਥੇਰੀ ਜਗ੍ਹਾ ਸੀ, ਉੱਥੇ ਘੁੰਮੀ ਫਿਰੀ ਜਾਂਦੇ ਸੀਗੇ। ਹੁਣ ਆਪਾਂ ਚੱਲਾਂਗੇ ਅੱਗੇ। ਆਲੇ ਦੁਆਲੇ ਦੇਖੋ, ਛੋਟਾ ਜਿਹਾ ਜੰਗਲ ਹੀ ਲੱਗ ਰਿਹਾ ਹੈਗਾ, ਕਿਉਂਕਿ ਆਲੇ ਦੁਆਲੇ ਪੂਰਾ ਹਰਿਆ ਭਰਿਆ ਮਾਹੌਲ ਸੀਗਾ, ਹਰਿਆਵਲ ਹੀ ਹਰਿਆਵਲ ਸੀਗੀ, ਜੋ ਕਿ ਅੱਖਾਂ ਨੂੰ ਬਹੁਤ ਵਧੀਆ ਲੱਗਦੀ ਸੀ ਦੇਖਣ ਨੂੰ, ਕਿਉਂਕਿ ਕੁਛ ਤਾਂ ਮੌਸਮ ਵੀ ਠੰਡਾ ਸੀ, ਬਾਰਿਸ਼ ਵਾਲਾ ਮੌਸਮ ਸੀਗਾ ਹਨਾ, ਤੇ ਇੰਜੋਇਮੈਂਟ ਲਈ ਵਧੀਆ। ਤੇ ਕੁੱਲ ਮਿਲਾ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ। ਤੇ ਹੁਣ ਖੁਸ਼ੀ ਪੂਰੀ ਐਕਸਾਈਟਡ ਸੀ ਕਿ ਮੈਨੂੰ ਲੈ ਚੱਲੋ ਅੱਗੇ। ਮੈਨੂੰ ਐਂ ਹੋ ਰਿਹਾ ਸੀ ਵੀ ਥੱਕ ਗਏ, ਚਲੋ ਬੈਠ ਜਾਂਦੇ ਹਾਂ। ਪਰ ਇਹ ਕਹਿੰਦੀ ਮੈਂ ਤਾਂ ਸਾਰਾ ਹੀ ਘੁੰਮ ਕੇ ਜਾਊਂਗੀ। ਫਿਰ ਖੁਸ਼ੀ ਦਾ ਹੋਇਆ ਫੋਟੋ ਸ਼ੂਟ। ਫੋਟੋ ਸ਼ੂਟ ਕਰਾਉਣ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ।
ਇਹ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਆਹ ਕਰਟਨ ਟਾਈਪ ਬਣਾਏ ਹੋਏ ਨੇ ਸੰਗਲਾਂ ਦੇ। ਇਹ ਹੈਵੀ ਸੀ ਥੋੜ੍ਹੇ ਜਿਹੇ, ਬਚ ਕੇ ਲੰਘਣਾ ਪਊ ਥੋੜ੍ਹਾ ਜਿਹਾ, ਕਿਉਂਕਿ ਇਹ ਮੂੰਹ 'ਤੇ ਲੱਗਦੇ ਸਿੱਧਾ ਜਾ ਕੇ ਨਾ, ਕਿਉਂਕਿ ਬਹੁਤ ਹੈਵੀ ਨੇਗੇ। ਬੱਚਿਆਂ ਲਈ ਥੋੜ੍ਹਾ ਜਿਹਾ ਔਖਾ ਗਾ, ਆਪਣੇ ਵਰਗਾ ਤਾਂ ਲੰਘ ਹੀ ਜਾਂਦਾ ਹੈ ਨਾ। ਅਤੇ ਹਰ ਇੱਕ ਗੇਟ ਦੇ ਤੁਸੀਂ ਦੇਖ ਸਕਦੇ ਹੋ ਇਹੀ ਲਗਾ ਰੱਖੀਆਂ ਸੀਗੀਆਂ। ਮੈਨੂੰ ਨਹੀਂ ਪਤਾ ਵੀ ਇਹ ਪੰਛੀਆਂ ਕਰਕੇ ਲਗਾ ਰੱਖੇ ਸੀ ਜਾਂ ਵੈਸੇ ਹੀ ਡੈਕੋਰੇਸ਼ਨ ਲਈ ਸੀਗੀਆਂ। ਹੋ ਸਕਦਾ ਕਿ ਪੰਛੀ ਬਾਹਰ ਨਾ ਜਾਵੇ ਨਾ, ਉੱਡਣ ਨਾ, ਹੈਵੀ ਸੀਗੀਆਂ ਇਹ। ਅਤੇ ਬਾਰਿਸ਼ ਹੋ ਕੇ ਹਟੀ ਸੀਗੀ ਹੁਣੇ ਹੁਣੇ, ਇੱਥੇ ਬਹੁਤ ਵਧੀਆ ਲੱਗ ਰਿਹਾ ਸੀ ਠੰਡਾ ਮੌਸਮ। ਡਕਸ ਵਗੈਰਾ ਸੀਗੀਆਂ ਬਹੁਤ ਸੋਹਣੀਆਂ ਸੋਹਣੀਆਂ, ਵਾਈਟ, ਬਲੈਕ ਐਂਡ ਵਾਈਟ ਦੋ ਤਰ੍ਹਾਂ ਦੀਆਂ। ਅਤੇ ਉਹ ਜਦੋਂ ਆਏ ਪਿੱਛੇ ਉਹ ਦੇਖ ਸਕਦੇ ਹੋ ਤੁਸੀਂ, ਝਰਨੇ ਦੇ ਵਿੱਚੋਂ ਐਨ ਮਸਤ ਹੋ ਹੋ ਲੰਘਦੀਆਂ ਸੀਗੀਆਂ। ਅਤੇ ਅੱਗੇ ਚੱਲਾਂਗੇ, ਅੱਗੇ ਦੇਖੀਆਂ ਤਾਂ ਇੱਥੇ ਛੋਟੀਆਂ ਛੋਟੀਆਂ ਫਿਸ਼ ਵਗੈਰਾ ਦੇਖੀਆਂ ਆਪਾਂ, ਔਰੰਜ ਕਲਰ ਦੀਆਂ, ਵਾਈਟ ਕਲਰ ਦੀਆਂ, ਬਹੁਤ ਸੋਹਣੀਆਂ ਫਿਸ਼ਿਸ ਸੀਗੀਆਂ ਇੱਥੇ। ਅਤੇ ਖੁਸ਼ੀ ਨੂੰ ਬਹੁਤ ਪਸੰਦ ਨੇ ਵੈਸੇ ਆਮ ਤੌਰ 'ਤੇ ਇਹ। ਅਤੇ ਜਦੋਂ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਉੱਥੇ ਵੀ ਸਰੋਵਰ 'ਚ ਵੀ ਇਹ ਪਹਿਲਾਂ ਫਿਸ਼ ਹੀ ਲੱਭਦੀ ਹੈ ਜਾ ਕੇ ਵੀ ਮੈਂ ਫਿਸ਼ ਦੇਖਣੀ ਆ। ਇੱਥੇ ਮੈਂ ਤੁਹਾਨੂੰ ਨਾ ਇੱਕ ਹੋਰ ਚੀਜ਼ ਦਿਖਾਉਣੀ ਆ। ਇੱਥੇ ਵੈਸੇ ਪੂਰੀ ਵਾਲ ਬਣਾ ਰੱਖੀ ਸੀ ਪੇੜ ਪੌਦਿਆਂ ਨਾਲ, ਇਹਦੇ ਵਿੱਚ ਦੀ ਬਹੁਤ ਸੋਹਣਾ ਨਜ਼ਾਰਾ ਲੱਗ ਰਿਹਾ ਸੀ। ਦੇਖਿਓ, ਛੋਟਾ ਜਿਹਾ ਬ੍ਰਿਜ ਬਣਾ ਹੋਇਆ ਸੀਗਾ, ਕੋਲੇ ਇੱਕ ਵਾਟਰਫਾਲ ਚੱਲ ਰਿਹਾ ਸੀ ਅਤੇ ਵਿੱਚ ਡਕਸ ਵਗੈਰਾ ਫਿਰ ਰਹੀਆਂ ਸੀਗੀਆਂ। ਇਹ ਤਾਂ ਬਿਲਕੁਲ ਹੀ ਐ ਨੈਚੁਰਲ ਲੱਗ ਰਿਹਾ ਸੀਗਾ। ਬਲੈਕ ਕਲਰ ਦੀਆਂ ਵੀ ਸੀਗੀਆਂ, ਕਿਉਂਕਿ ਇਹ ਆਮ ਤੌਰ 'ਤੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਬਲੈਕ ਕਲਰ ਦੀਆਂ। ਜ਼ਿਆਦਾਤਰ ਆਪਾਂ ਵਾਈਟ ਹੀ ਦੇਖੀਆਂ ਨੇਗੀਆਂ ਹੈ ਨਾ, ਪੇਂਟਿੰਗ ਵੀ ਵਾਈਟ ਦੀ ਕਰਦੇ ਆ। ਬਲੈਕ ਵੀ ਸੀਗੀਆਂ ਇੱਥੇ, ਜੋ ਕਿ ਮਤਲਬ ਜ਼ਿਆਦਾਤਰ ਤਾਂ ਵਾਈਟ ਹੀ ਸੋਹਣੀਆਂ ਲੱਗਦੀਆਂ, ਪਰ ਬਲੈਕ ਵੀ ਦੇਖਣ ਨੂੰ ਮਿਲੀਆਂ ਮੈਨੂੰ। ਇਹ ਪਿੰਜਰਾ ਬਹੁਤ ਵੱਡਾ ਬਣਾ ਰੱਖਿਆ ਸੀਗਾ ਅਤੇ ਇਹਦੇ ਇਹ ਐਵੇਂ ਦੇ ਨਾ ਕਾਫੀ ਬਣਾ ਰੱਖੇ ਸੀਗੇ ਅਲੱਗ-ਅਲੱਗ। ਇਹ ਬਹੁਤ ਸੋਹਣਾ ਬ੍ਰਿਜ ਬਣਾ ਰੱਖਿਆ ਸੀ, ਇੱਥੇ ਵਾਟਰਫਾਲ ਵੀ ਸੀਗਾ। ਇਹ ਜਿੰਨੇ ਵੀ ਲੋਕ ਆ ਰਹੇ ਸੀਗੇ ਨਾ, ਸਾਰੇ ਇੱਥੇ ਹੀ ਪਿਕਸ ਵਗੈਰਾ ਕਲਿੱਕ ਕਰਵਾ ਰਹੇ ਸੀਗੇ, ਕਿਉਂਕਿ ਵਧੀਆ ਏਰੀਆ ਗਾ ਹੈ ਨਾ, ਪਿਕਸ ਵਗੈਰਾ ਬਹੁਤ ਸੋਹਣੀਆਂ ਆਉਂਦੀਆਂ ਸੀਗੀਆਂ ਇੱਥੇ। ਐਵੇਂ ਦੇ ਵਾਟਰਫਾਲ ਇੱਥੇ ਤਿੰਨ ਚਾਰ ਬਣਾ ਰੱਖੇ ਸੀਗੇ, ਜੋ ਕਿ ਬਹੁਤ ਵਧੀਆ ਲੱਗ ਰਹੇ ਸੀਗੇ ਹੈ ਨਾ। ਇਹਨਾਂ ਨੂੰ ਦੇਖ ਕੇ ਵਧੀਆ ਠੰਡਾ ਜਿਹਾ ਮਾਹੌਲ ਲੱਗ ਰਿਹਾ ਸੀਗਾ ਦੇਖ ਦੇਖ ਕੇ। ਇਹਦੇ ਵਿੱਚ ਵੀ ਛੋਟੇ ਛੋਟੇ ਡਕਸ ਵਗੈਰਾ ਸੀਗੀਆਂ। ਜ਼ਿਆਦਾਤਰ ਤਾਂ ਮੈਨੂੰ ਇੱਥੇ ਡਕਸ ਹੀ ਦਿਖੀਆਂ ਨੇਗੀਆਂ ਅਤੇ ਪੈਰਟ ਹੋ ਗਏ, ਡਕਸ ਹੋ ਗਏ, ਐਵੇਂ ਦੀ ਸੀਗੇ। ਹੁਣ ਆਪਾਂ ਅੱਗੇ ਚੱਲਾਂਗੇ, ਅੱਗੇ ਚੱਲ ਕੇ ਦੇਖਦੇ ਹਾਂ ਵੀ ਹੋਰ ਕੀ ਕੀ ਵੈਰਾਈਟੀ ਆ ਹੈ ਨਾ ਬਰਡ ਦੀ। ਆਹ ਦੇਖੋ, ਛੋਟੇ ਛੋਟੇ ਇਹਨਾਂ ਦੇ ਘਰ ਵੀ ਬਣਾ ਰੱਖੇ ਸੀਗੇ, ਮਤਲਬ ਪੇੜ ਪੌਦਿਆਂ ਨਾਲ ਇਸ ਤਰ੍ਹਾਂ ਇੱਕ ਛੋਟਾ ਜਿਹਾ ਮਿੰਨੀ ਜੰਗਲ ਦਾ ਹੀ ਰੂਪ ਦਿੱਤਾ ਹੋਇਆ ਸੀਗਾ ਕਿ ਤੁਸੀਂ ਆਓ ਅਤੇ ਵਧੀਆ ਆਪਦੇ ਬੱਚਿਆਂ ਨਾਲ ਇੰਜੋਏ ਕਰੋ ਹੈ ਨਾ। ਇੱਕ ਛੋਟਾ ਜਿਹਾ ਬ੍ਰਿਜ ਹੋਰ ਆ ਗਿਆ, ਇੱਥੇ ਵੀ ਅਸੀਂ ਫੋਟੋਆਂ ਵਗੈਰਾ ਖਿਚਵਾਈਆਂ, ਜੋ ਕਿ ਬਹੁਤ ਵਧੀਆ ਲੱਗੀਆਂ ਮੈਨੂੰ ਤਾਂ ਹੈ ਨਾ। ਅਤੇ ਹੁਣ ਆਪਾਂ ਚੱਲਾਂਗੇ ਅੱਗੇ। ਉਹ ਦੇਖੋ, ਉਹਦਾ ਬੱਚਾ ਵੀ ਫਿਰਦਾ ਨਾਲ, ਡੱਕ ਦਾ ਛੋਟਾ ਜਿਹਾ ਬੱਚਾ ਵੀ ਆ। ਅਤੇ ਹੁਣ ਚੱਲਦੇ ਹਾਂ ਅੱਗੇ, ਅੱਗੇ ਚੱਲ ਕੇ ਦੇਖਾਂਗੇ ਵੀ ਕੀ ਕੁਛ ਦੇਖਣ ਨੂੰ ਹੋਰ ਨਵਾਂ। ਅਤੇ ਮਤਲਬ ਰੋਕ ਗਾਰਡਨ ਜ਼ਿਆਦਾ ਬਿਹਤਰ ਲੱਗਿਆ ਮੈਨੂੰ BIRD PARK ਨਾਲੋਂ। ਰੋਕ ਗਾਰਡਨ ਮੈਨੂੰ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਇੱਥੇ ਮੈਨੂੰ ਜ਼ਿਆਦਾ ਇੰਜੋਇਮੈਂਟ ਲੱਗਿਆ ਹੈ ਨਾ। ਅਤੇ ਹੁਣ ਕਿਉਂਕਿ ਇੱਥੇ ਤਾਂ ਸੇਮ ਉਹੀ, ਮੈਨੂੰ ਜਦੋਂ ਇੱਕ ਜਗ੍ਹਾ ਤੋਂ ਲੰਘਿਆ ਕਰੀਏ ਐਂ ਲੱਗਿਆ ਕਰੇ ਸੇਮ ਉੱਥੀ ਜਗ੍ਹਾ 'ਤੇ ਆ ਗਏ, ਕਿਉਂਕਿ ਸੇਮ ਸੇਮ ਜਿਹਾ ਲੱਗ ਰਿਹਾ ਸੀ। ਫਿਰ ਤੋਂ ਆ ਗਿਆ ਇੱਕ ਵਾਟਰਫਾਲ ਹੈ ਨਾ, ਇਹ ਵੀ ਇਹ ਜ਼ਿਆਦਾ ਉਸ ਤੋਂ ਜ਼ਿਆਦਾ ਵੱਡਾ ਬਣਾ ਰੱਖਿਆ ਸੀਗਾ। ਹੁਣ ਆਪਾਂ ਚੱਲਾਂਗੇ ਅੱਗੇ। ਤੁਸੀਂ ਬਾਹਰਲੀ ਸਾਈਡ ਤੋਂ ਦੇਖ ਸਕਦੇ ਹੋ ਕਿੰਨੀ ਵਧੀਆ ਕਵਰ ਕੀਤਾ ਹੋਇਆ ਲੋਕੇਸ਼ਨ ਨੂੰ ਹਨਾ ਸਾਰਾ ਕੁਛ। ਤੇ ਅੱਗੇ ਇੱਕ ਹੋਰ ਫੋਟੋ ਵਗੈਰਾ ਖਿਚਾਉਣ ਲਈ ਇੱਕ ਸੋਹਣੀ ਲੋਕੇਸ਼ਨ ਬਣਾ ਰੱਖੀ ਸੀਗੀ, ਐਂ ਪੰਖ ਵਗੈਰਾ ਬਣਾ ਰੱਖੇ ਸੀਗੇ, ਬਹੁਤ ਵਧੀਆ ਲੱਗ ਰਹੇ ਸੀ। ਲੋਕ ਇੱਥੇ ਵਧੀਆ ਵਧੀਆ ਫੋਟੋ ਖਿਚਵਾ ਰਹੇ ਸੀਗੇ। ਇਹਦੇ ਉੱਪਰ ਸਾਰੇ ਪੰਛੀਆਂ ਦੇ ਨਾਮ ਵਗੈਰਾ ਲਿਖੇ ਹੋਏ ਸੀਗੇ, ਉਹਨਾਂ ਦੇ ਬਾਰੇ ਥੋੜ੍ਹੀ ਜਿਹੀ ਨੌਲੇਜ ਲਈ ਗੱਲਾਂ ਲਿਖੀਆਂ ਹੋਈਆਂ ਸੀਗੀਆਂ। ਤੇ ਖੁਸ਼ੀ ਤਾਂ ਬਸ ਇਹਦੇ ਨਾਲ ਖੇਡਣ ਹੀ ਲੱਗ ਗਈ। ਖੁਸ਼ੀ ਨੂੰ ਇੱਥੇ ਸੀ ਬਸ ਇਹ ਚੱਕੀ ਵਾਂਗੂ ਘੁਮਾਈ ਜਾਓ ਇਹਨੂੰ ਹਨਾ। ਤੇ ਹੁਣ ਆਪਾਂ ਚੱਲਾਂਗੇ ਅੱਗੇ। ਅੱਗੇ ਚੱਲ ਕੇ ਇੱਕ ਹੋਰ ਆਪਣਾ ਲੈਵਲ ਆ ਗਿਆ, ਇਹਦੇ ਵਿੱਚ ਦੇਖਦੇ ਹਾਂ ਹੁਣ ਕਿਹੜੇ ਕਿਹੜੇ ਬਰਡਸ ਵਗੈਰਾ ਨੇਗੇ। ਤੇ ਆਜੋ ਜੀ, ਐਂਟਰੀ ਕਰਦੇ ਆ ਇੱਥੋਂ ਦੀ। ਤੇ ਇਹ ਦੇਖੋ ਮੂਹਰੇ ਵੀ ਕਿੰਨੀ ਸੋਹਣੀ ਡੈਕੋਰੇਸ਼ਨ ਆ। ਤੇ ਇੱਥੇ ਫੇਰ ਤੋਂ ਮਤਲਬ ਜਿੰਨੇ ਵੀ ਆਪਾਂ ਜਗ੍ਹਾ ਘੁੰਮੇ ਆ, ਹਰ ਇੱਕ ਤੇ ਇਹ ਸੰਗਲ ਜਿਹੇ ਲਗਾ ਲਗਾ ਕੇ ਡੈਕੋਰੇਟ ਕਰ ਰੱਖੇ ਸੀ ਗੇਟ ਹਨਾ। ਇਨ ਕਰਾਂਗੇ, ਇਨ ਤੇ ਆਊਟ ਤੁਹਾਨੂੰ ਦਿਖਾਵਾਂਗੇ, ਇਨ ਹੁੰਦੇ ਤੇ ਆਊਟ ਹੁੰਦੇ ਹਨਾ। ਤੇ ਚਲੋ ਜੀ ਅੰਦਰ ਚੱਲਦੇ ਆ, ਅੰਦਰ ਚੱਲ ਕੇ ਦੇਖਦੇ ਆ। ਲੋਕ ਬਹੁਤ ਖੁਸ਼ ਸੀਗੇ ਇੱਥੇ ਆ ਕੇ, ਕਿਉਂਕਿ ਬੱਚਿਆਂ ਲਈ ਤਾਂ ਵਧੀਆ, ਬੱਚਿਆਂ ਨੂੰ ਘੁਮਾਓ ਫਿਰਾਓ ਜਿਵੇਂ ਮਰਜ਼ੀ ਹਨਾ, ਕੋਈ ਧੁੱਪ ਦਾ ਅਹਿਸਾਸ ਨਹੀਂ, ਗਰਮੀ ਦਾ ਅਹਿਸਾਸ ਨਹੀਂ ਹੁੰਦਾ ਇੱਥੇ ਆ ਕੇ। ਬਹੁਤ ਸੋਹਣੇ ਸੋਹਣੇ ਬ੍ਰਿਜ ਬਣਾ ਰੱਖੇ ਸੀ ਜਿੱਥੇ ਵਧੀਆ ਬੱਚੇ ਘੁੰਮਦੇ ਫਿਰਦੇ ਸੀਗੇ, ਖੇਡਦੇ ਫਿਰਦੇ ਸੀਗੇ। ਜਿਹੜਾ ਇਹ ਵਾਲਾ ਪਿੰਜਰਾ ਬਣਾ ਰੱਖਿਆ ਸੀਗਾ, ਇਹਦੇ ਵਿੱਚ ਪੈਰਟ ਵਗੈਰਾ ਸੀਗੇ, ਵੱਡੇ ਵੱਡੇ ਪੈਰਟ ਬਹੁਤ ਸੋਹਣੇ ਸੋਹਣੇ ਲੱਗ ਰਹੇ ਸੀਗੇ ਬੈਠੇ। ਤੇ ਹੁਣ ਮੈਂ ਤੁਹਾਨੂੰ ਅੱਗੇ ਦੀ ਚੱਲ ਕੇ ਦਿਖਾਉਂਗੀ ਵੀ, ਦੇਖਿਓ ਇਹ ਉਹ ਦੇਖੋ, ਇਹ ਛੋਟੇ ਨੇ ਨਾ, ਤੇ ਇੱਥੇ ਇੱਕ ਹੋਰ ਵੀ ਆਊਗਾ, ਵੱਡਾ ਪੈਰਟ ਵੀ ਬੈਠਾ ਸੀਗਾ। ਮੈਂ ਉਹਨੂੰ ਦੇਖੀ ਗਈ, ਮੈਂ ਕਿਹਾ ਇਹ ਸ਼ਾਇਦ ਹਿੱਲੇ ਭੋਰਾ ਹਨਾ, ਤਾਂ ਮੈਂ ਇਹਨੂੰ ਪੂਰਾ ਇਹਨੂੰ ਕੈਪਚਰ ਕਰਾਂ ਕੈਮਰੇ ਦੇ ਵਿੱਚ, ਪਰ ਉਹ ਤਾਂ ਪਤਾ ਨਹੀਂ ਕਿਹੜੇ ਕੰਮ 'ਚ ਲੱਗਿਆ ਸੀ ਗਿਣਤੀ ਮੁਣਤੀ ਕਰਨ ਹਨਾ, ਪਰ ਉਹ ਹਿੱਲਿਆ ਹੀ ਨਹੀਂ, ਇਸ ਕਰਕੇ ਮੈਂ ਮੇਰੇ ਤੋਂ ਉਹਦੀ ਪੂਰੀ ਫੋਟੋ ਨਹੀਂ ਲਈ ਗਈ। ਆਪਾਂ ਹੁਣ ਬ੍ਰਿਜ ਕ੍ਰੋਸ ਕਰਦੇ ਕਰਦੇ ਤੁਹਾਨੂੰ ਇਹਨਾਂ ਦੀ ਹੋਰ ਵੀ ਖਾਣੇ ਦਾਣੇ ਦੀ ਵੀਡੀਓ ਦਿਖਾਵਾਂਗੇ। ਦੇਖੋ ਇਹਨਾਂ ਦੇ ਟੇਬਲ, ਦੇਖੋ ਇਹਨਾਂ ਦੇ ਡਾਈਨਿੰਗ ਟੇਬਲ ਹੈ ਕਿੱਦਾਂ ਲਗਾ ਰੱਖੇ ਨੇ ਸੋਹਣੇ ਸੋਹਣੇ, ਸਾਰਿਆਂ ਨੂੰ ਚੋਗਾ ਵਗੈਰਾ ਇਹਦੇ ਵਿੱਚ ਹੀ ਪਾਇਆ ਹੋਇਆ ਸੀਗਾ। ਤੇ ਹੁਣ ਉਹ ਬੈਠਾ ਦੇਖੋ ਜਿਹਦੀ ਮੈਂ ਗੱਲ ਕਰਦੀ ਸੀ ਨਾ, ਹਿੱਲਿਆ ਨਹੀਂ, ਮੈਂ ਕਿਹਾ ਜਿਹੜਾ ਪੈਰਟ, ਉਹ ਦੇਖੋ ਇੱਕ ਉਹ ਜੰਗਲੀ ਮੁਰਗਾ ਸ਼ਾਇਦ ਇਹ ਇਹ ਮੈਨੂੰ ਜੰਗਲੀ ਮੁਰਗਾ ਲੱਗ ਰਿਹਾ, ਕਿਉਂਕਿ ਜਿਹੜਾ ਉਹ ਪੇਂਟਿੰਗ ਦੇ ਬਣਾਇਆ ਸੀ ਸਾਹਮਣੇ ਉਹੀ ਸੇਮ ਇਹ ਪੈਰਟ ਸੀਗਾ। ਇਹ ਨਹੀਂ ਹਿੱਲਿਆ, ਇਹ ਪਤਾ ਨਹੀਂ ਕਿੱਥੇ ਬਿਜ਼ੀ ਹੋ ਰਿਹਾ ਸੀਗਾ। ਤੇ ਅੱਗੇ ਦੇਖਿਆ ਇਹ ਗਲੈਰੀ ਨਹੀਂ ਹੁੰਦੀ ਜਿਹੜੀ ਕਾਟੋ, ਕਾਟੋ ਦਾ ਬਹੁਤ ਜ਼ਿਆਦਾ ਸੋਹਣਾ ਛੋਟਾ ਜਿਹਾ ਇੰਨਾ ਕਿਊਟ ਜਿਹਾ ਘਰ ਬਣਾ ਰੱਖਿਆ ਸੀ ਕਾਟੋ ਦਾ। ਇਹ ਦੂਸਰੀ ਸਾਈਡ ਦੀ ਦਿਖਾਉਂਗੀ ਮੈਂ ਤੁਹਾਨੂੰ, ਉੱਥੋਂ ਦੀ ਪ੍ਰੋਪਰ ਨਹੀਂ ਦਿਖਿਆ। ਉਹ ਦੇਖੋ ਛੋਟਾ ਜਿਹਾ ਕਾਟੋ ਦਾ, ਉਹ ਗਲੈਰੀ ਦਾ ਘਰ ਸੀਗਾ। ਤੇ ਹਰ ਇੱਕ ਜਗ੍ਹਾ ਮਤਲਬ ਸੁੱਕੇ ਪੇੜਾਂ ਦੇ ਉੱਤੇ ਬਹੁਤ ਸੋਹਣੇ ਸੋਹਣੇ ਪੰਛੀਆਂ ਦੇ ਆਲ੍ਹਣੇ ਟੰਗ ਰੱਖੇ ਸੀਗੇ, ਜਿਹੜੇ ਕਿ ਬਹੁਤ ਵਧੀਆ ਲੱਗ ਰਹੇ ਸੀਗੇ। ਮਤਲਬ ਕੁੱਲ ਮਿਲਾ ਕੇ ਜੇ ਮੈਂ ਕਹਾਂ ਕਿ ਬਰਡਸ ਦੀ ਨਾ ਥੋੜ੍ਹੀ ਜਿਹੀ ਮੈਨੂੰ ਘਾਟ ਲੱਗੀ, ਕਿਉਂਕਿ ਇੰਨੇ ਜ਼ਿਆਦਾ ਨਹੀਂ ਦੇਖਣ ਨੂੰ ਸੀਗੇ, ਲਿਮਟਿਡ ਜਿਹੇ ਸੀਗੇ, ਲਿਮਟਿਡ ਜਿਹੇ ਸੀਗੇ, ਮਤਲਬ ਇੰਨੇ ਜ਼ਿਆਦਾ ਨਹੀਂ ਕਹਿ ਸਕਦੇ ਕਿ ਆਪਾਂ ਨੂੰ ਬਰਡਸ ਵਗੈਰਾ ਬਹੁਤ ਜ਼ਿਆਦਾ ਦਿਖੇ। ਮਤਲਬ ਕਿਤੇ ਨਾ ਕਿਤੇ ਚਾਰ ਪੰਜ ਛੱਡ ਰੱਖੇ ਸੀਗੇ, ਬਸ ਘੱਟ ਲੱਗੇ ਮੈਨੂੰ। ਅਸਲ ਵਿੱਚ ਬਰਡ ਤੁਸੀਂ ਜੇ ਕਹੋ ਮੈਂ ਸਪੈਸ਼ਲੀ ਬਰਡ ਦੇਖਣ ਜਾਣਾ, ਉਹ ਚੀਜ਼ ਨਹੀਂ ਕਹਿ ਸਕਦੇ, ਬਸ ਐਂ ਵੀ ਲੋਕੇਸ਼ਨ ਵਧੀਆ, ਇੰਜੋਏ ਵਧੀਆ ਹੋ ਜਾਂਦਾ। ਜੇ ਤੁਸੀਂ ਸਪੈਸ਼ਲੀ ਬਰਡਸ ਦੇਖਣ ਆਉਂਦੇ ਹੋ ਫਿਰ ਥੋੜ੍ਹਾ ਜਿਹਾ ਘੱਟ ਤੁਹਾਡਾ ਉਹ ਹੋਊਗਾ।
ਵੈਸੇ ਇੰਜੋਇਮੈਂਟ ਲਈ ਠੀਕ ਆ ਜੇ ਤੁਸੀਂ ਆਪਣਾ ਪੂਰਾ ਦਿਨ ਸਪੈਂਡ ਕਰਕੇ ਜਾਣਾ। ਉਹਦੇ ਲੋਕ ਕਿਵੇਂ ਤਾਣੇ ਬਾਣੇ ਕਰਦਾ, ਉੱਪਰ ਲਮਕਿਆ ਪੁੱਠਾ ਲਮਕ ਰਿਹਾ ਸੀਗਾ। ਤੇ ਹੁਣ ਆਪਾਂ ਇੱਥੋਂ ਦੀ ਹੋ ਜਾਂਗੇ ਆਊਟ। ਆਊਟ ਹੋ ਕੇ ਹੁਣ ਅੱਗੇ ਚੱਲਾਂਗੇ। ਅੱਗੇ ਚੱਲ ਕੇ ਦੇਖਦੇ ਹਾਂ ਵੀ ਹੁਣ ਅੱਗੇ ਆਪਣਾ ਕੰਪਲੀਟ ਹੋ ਗਿਆ, ਐਗਜ਼ਿਟ ਹੋਵਾਂਗੇ ਜਾਂ ਅੱਗੇ ਕਿਤੇ ਹੋਰ ਕੁਛ ਰਹਿੰਦਾ ਆਪਣਾ, ਹਨਾ। ਆਪਾਂ ਆ ਗਏ ਜੀ ਬਾਹਰ। ਖੁਸ਼ੀ ਤਾਂ ਇਹਨਾਂ ਦੇ ਵਿੱਚ ਖੇਲਣ ਹੀ ਲੱਗ ਜਾਂਦੀ ਸੀਗੀ, ਕਿਉਂਕਿ ਨਾ ਤਾਂ ਆਪ ਕ੍ਰੋਸ ਕਰਦੀ ਸੀ, ਨਾ ਮੈਨੂੰ ਕਰਨ ਦਿੰਦੀ ਸੀ, ਹਨਾ, ਸੰਗਲਾਂ ਦੇ ਵਿੱਚ ਦੀ। ਇਹਨੂੰ ਇਹ ਹੁੰਦਾ ਸੀ ਕਿ ਬਸ ਮੈਂ ਇੱਥੇ ਖੇਲੀ ਜਾਵਾਂ, ਹਨਾ। ਫੇਸ 'ਤੇ ਵੀ ਲੱਗਦੇ ਸੀ, ਬਹੁਤ ਹੈਵੀ ਹੈਵੀ ਸੀਗੇ ਇਹ। ਤੇ ਹੁਣ ਚੱਲੀ ਖੁਸ਼ੀ ਆਪਣੇ ਪਾਪਾ ਕੋਲੇ। ਹੁਣ ਚੱਲਾਂਗੇ ਅੱਗੇ। ਅੱਗੇ ਚੱਲ ਕੇ ਹੁਣ ਥੋੜ੍ਹੀ ਜਿਹੀ ਭੁੱਖ ਵੀ ਲੱਗ ਰਹੀ ਆ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਚਲੋ ਹੁਣ ਕੁਛ ਖਾ ਪੀ ਕੇ ਆਉਂਦੇ ਹੈਗੇ। ਹੁਣ ਦੇਖਦੇ ਹਾਂ ਅੱਗੇ ਆਪਾਂ ਨੂੰ ਕੁਛ ਮਿਲਦਾ ਵੀ ਆ ਕਿ ਨਾ, ਕਿਉਂਕਿ ਇੱਥੇ ਨਾ ਬਾਹਰ ਦਾ ਫੂਡ ਨਹੀਂ ਅਲਾਊਡ ਹੈਗਾ, ਤੁਸੀਂ ਇੱਥੋਂ ਲੈ ਕੇ ਹੀ ਖਾ ਸਕਦੇ ਹੋ। ਸਾਨੂੰ ਤਾਂ ਹੁਣ ਆਪਾਂ ਫਸਟ ਟਾਈਮ ਆਏ ਸੀ, ਆਪਾਂ ਨੂੰ ਨਹੀਂ ਪਤਾ ਸੀਗਾ ਵੀ ਕਿਸ ਸਾਈਡ ਹੋਊਗਾ। ਤੇ ਬਾਹਰ ਦੇ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਬਣਾ ਰੱਖੇ ਸੀਗੇ ਇਹਨਾਂ ਦੇ ਆਲਣੇ, ਆਹ ਸੌਰੀ, ਪਿੰਜਰੇ ਵਗੈਰਾ। ਹੁਣ ਆਪਾਂ ਕੁਝ ਖਾਵਾਂ ਪੀਵਾਂਗੇ। ਤੇ ਬਹੁਤ ਵਧੀਆ ਇੱਥੇ ਛੋਟਾ ਜਿਹਾ ਕੈਫੇ ਬਣਾ ਰੱਖਿਆ ਸੀਗਾ, ਹਰ ਇੱਕ ਤਰ੍ਹਾਂ ਦਾ ਫਾਸਟ ਫੂਡ ਇੱਥੋਂ ਮਿਲ ਜਾਣਾ ਸੀ ਈਜ਼ੀਲੀ, ਤੇ ਕਿਉਂਕਿ ਇਹਨਾਂ ਦੀ ਆਪਦੀ ਜਗ੍ਹਾ ਦੇ ਵਿੱਚ ਹੀ ਬਣਾ ਰੱਖਿਆ ਸੀਗਾ। ਤੇ ਬਾਹਰਲਾ ਕੁਝ ਵੀ ਨਹੀਂ ਲਿਆ ਸਕਦੇ ਤੁਸੀਂ, ਜੋ ਵੀ ਆ ਇੱਥੋਂ ਹੀ ਲੈ ਕੇ ਖਾਣਾ ਪੀਣਾ ਪਊਗਾ ਤੁਹਾਨੂੰ। ਬਹੁਤ ਸੋਹਣਾ ਪਿੱਪਲ ਦਾ ਪੇੜ ਸੀਗਾ, ਬਹੁਤ ਵੱਡਾ, ਇਹਦੇ ਨੀਚੇ ਵਧੀਆ ਕੁਰਸੀਆਂ ਵਗੈਰਾ ਲਗਾ ਰੱਖਿਆ ਸੀਗਾ, ਸੈਲਫ ਸਰਵਿਸ ਸੀ। ਫਿਰ ਆਪਾਂ ਖਾਏ ਬਰਗਰ ਤੇ ਨਾਲ ਲਈ ਫਰੂਟੀ। ਮੈਂ ਤਾਂ ਇਹਨਾਂ ਨੇ ਆਉਣ ਸਾਰ ਪਹਿਲਾਂ ਪੀ ਸੀ ਲੱਸੀ, ਹਨਾ, ਕਿਉਂਕਿ ਗਰਮੀ ਜ਼ਿਆਦਾ ਸੀ ਨਾ। ਲਓ ਜੀ, ਆਪਾਂ ਹੁਣ ਖਾ ਪੀ ਕੇ ਚੱਲਾਂਗੇ ਵਾਪਸ ਤੇ ਉਹ ਕੈਫੇ ਨੂੰ ਕੀਤਾ ਬਾਏ ਬਾਏ। ਤੇ ਹੁਣ ਹੋ ਰਹੇ ਹਾਂ ਆਪਾਂ ਐਗਜ਼ਿਟ। ਮਤਲਬ ਕੁੱਲ ਮਿਲਾ ਕੇ ਤੁਹਾਨੂੰ ਜੇ BIRD PARK ਤੁਸੀਂ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ ਆਉਣਾ ਚਾਹੁੰਦੇ ਹੋ ਤਾਂ ਵਧੀਆ ਆਪਸ਼ਨ ਆ। ਇੱਕ ਦਿਨ ਲਈ ਤੁਸੀਂ ਵਧੀਆ ਇੰਜੋਏ ਕਰ ਸਕਦੇ ਹੋ, ਬੱਚਿਆਂ ਨੂੰ ਘੁਮਾ ਫਿਰਾ ਕੇ ਲੈ ਕੇ ਜਾ ਸਕਦੇ ਹੋ, ਹਨਾ। ਤੇ ਹੁਣ ਮਿਲਦੇ ਹਾਂ ਜੀ ਅਗਲੀ ਵਾਰ, ਹਨਾ, ਨਵੀਂ ਲੋਕੇਸ਼ਨ ਤੇ, ਨਵੀਂ ਜਗ੍ਹਾ ਤੇ। ਤੁਹਾਨੂੰ ਇੱਕ ਹੋਰ ਵੀ ਹਜੇ ਲੇਕ ਤੇ ਵੀ ਲੈ ਕੇ ਚੱਲਾਂਗੇ, ਅਗਲੀ ਵੀਡੀਓ ਦੇ ਵਿੱਚ ਦਿਖਾਉਂਗੀ ਸਾਰਾ ਉਹ ਵੀ ਵਲੌਗ। ਤੇ ਓਕੇ ਜੀ, ਮੈਨੂੰ ਉਮੀਦ ਆ ਤੁਹਾਨੂੰ ਮੇਰਾ ਇਹ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਓਕੇ ਜੀ, ਬਾਏ ਬਾਏ, thank you.